No rose day, no propose day, no Valentine day. ਰੋਟੀ ਦੇ ਇਹ ਜਿਹੜੀ ਵਿਲੱਖਣ ਪਹਿਲ ਕੀਤੀ ਹੋਈ ਹੈ, ਲੁਧਿਆਣਾ ਦੇ ਯੂਥ ਦੇ ਵੱਲੋਂ ਕੀਤੀ ਗਈ ਹੈ ਅਤੇ ਕਰ ਭਲਾ ਹੋ ਭਲਾ ਸੇਵਾ ਸੁਸਾਇਟੀ ਦੇ ਵੱਲੋਂ ਅੱਜ ਵੈਲੈਂਟਾਈਨ ਡੇ ਮੌਕੇ ਦੇ ਉੱਪਰ ਰੋਟੀ ਡੇ ਮਨਾਇਆ ਜਾ ਰਿਹਾ।
ਦੇਖੋ ਜੀ, ਅੱਧਾ ਪੰਜਾਬ ਤਾਂ ਸਾਡਾ ਸਾਰਾ ਬਾਹਰ ਜਾਈ ਜਾਂਦਾ, ਅੱਧਾ ਪੰਜਾਬ ਵੈਸਟਰਨ ਕਲਚਰ ਵੱਲ ਚੱਲਿਆ ਹੋਇਆ ਹੈ। ਦੇਖੋ, ਆਪਾਂ ਸਾਰੇ ਪੰਜਾਬ ਦੇ ਬੱਚੇ ਆ, ਆਪਾਂ ਨੂੰ ਵੈਸਟਰਨ ਕਲਚਰ ਵਾਲੇ ਦਿਨ ਨੇ ਸ਼ੋਭਾ ਹੀ ਨਹੀਂ ਦਿੰਦੇ। ਤਾਂ ਹੀ ਕਰਕੇ 8ਵੀਂ ਵਾਰੀ ਰੋਟੀ ਡੇ ਮਨਾਇਆ ਗਿਆ ਹੈ ਸਾਡੀ ਐਨਜੀਓ ਵੱਲੋਂ ਰੱਖ ਬਾਗ ਦੇ ਬਾਹਰ। ਇੰਦਾ ਹੀ ਹਰ ਇੱਕ ਸਾਲ ਰੋਟੀ ਡੇ ਮਨਾਇਆ ਜਾਊਗਾ ਤੇ ਅਗਲੇ ਸਾਲ ਤੋਂ ਨਾਲ ਰੋਟੀ ਡੇ ਦੇ ਨਾਲ ਮੈਡੀਸਨ ਡੇ ਵੀ ਮਨਾਵਾਂਗੇ।
14 ਫਰਵਰੀ ਕਿਉਂ ਚੁਣੀ ਗਈ ਇਸ ਦਿਨ?
14 ਫਰਵਰੀ ਨੂੰ ਤੁਹਾਨੂੰ ਪਤਾ ਵੈਲੈਂਟਾਈਨ ਡੇ ਹੁੰਦਾ। ਤੁਸੀਂ ਨਾ ਸੜਕ ਤੇ ਜਾਓ, ਛੋਟੇ ਛੋਟੇ ਜਿਹੜੇ ਬੱਚੇ ਐ ਬੈਠੇ, ਉਹਨਾਂ ਨੂੰ ਤੁਸੀਂ ਪੁੱਛ ਕੇ ਦੇਖੋ ਅੱਜ ਕਿਹੜਾ ਦਿਨ ਹੈ। ਉਹਨਾਂ ਨੂੰ ਪਤਾ ਅੱਜ ਕਿਹੜਾ ਦਿਨ? ਨਹੀਂ ਪਤਾ ਨਾ। ਉਹਨਾਂ ਨੂੰ ਸਿਰਫ ਰੋਟੀ ਰੋਟੀ ਦਾ ਮਤਲਬ ਹੈ।
ਉਹਨਾਂ ਨੂੰ ਅੱਜ ਇਹ ਪਤਾ ਲੱਗ ਰਿਹਾ ਕਿ ਅੱਜ ਸਾਨੂੰ ਰੋਟੀ ਖਵਾ ਰਹੇ ਆ ਔਰ ਇਹਨਾਂ ਨੇ ਜਿਹੜੀ ਅੱਜ ਸਾਡੀ ਸੇਵਾ ਕੀਤੀ, ਉਹ ਦੁਆ ਕਰਦੇ ਆ ਕਿ ਅੱਜ ਦਾ ਦਿਨ ਨਹੀਂ, ਹਰ ਮਹੀਨੇ ਬਾਅਦ ਸਾਨੂੰ ਇਦਾਂ ਦੀ ਰੋਟੀ ਮਿਲੇ ਔਰ ਅਸੀਂ ਇਹਨਾਂ ਨੂੰ ਦੁਆ ਦਈਏ।
No rose day, no propose day, no Valentine day. ਰੋਟੀ ਦੇ ਇਹ ਜਿਹੜੀ ਵਿਲੱਖਣ ਪਹਿਲ ਕੀਤੀ ਹੋਈ ਹੈ, ਲੁਧਿਆਣਾ ਦੇ ਯੂਥ ਦੇ ਵੱਲੋਂ ਕੀਤੀ ਗਈ ਹੈ ਅਤੇ ਕਰ ਭਲਾ ਹੋ ਭਲਾ ਸੇਵਾ ਸੁਸਾਇਟੀ ਦੇ ਵੱਲੋਂ ਅੱਜ ਵੈਲੈਂਟਾਈਨ ਡੇ ਮੌਕੇ ਦੇ ਉੱਪਰ ਰੋਟੀ ਡੇ ਮਨਾਇਆ ਜਾ ਰਿਹਾ। ਕਿਵੇਂ ਇਹ ਆਈਡੀਆ ਹੈ ਤੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਮਨਜੋਤ ਮੱਕੜ, ਮੇਰੇ ਨਾਲ ਮੇਰੀ ਸਾਰੀ ਟੀਮ ਕਰ ਭਲਾ ਹੋ ਭਲਾ ਸੇਵਾ ਸੁਸਾਇਟੀ।
ਜਿਵੇਂ ਕਿ ਅੰਗਰੇਜ਼ਾਂ ਦਾ ਤਿਉਹਾਰ ਹੈ ਵੈਲੈਂਟਾਈਨ ਡੇ, ਪਰ ਤੁਸੀਂ ਇਸ ਨੂੰ ਰੋਟੀ ਡੇ 'ਚ ਕਨਵਰਟ ਕਰਤਾ। ਪੰਜਾਬੀ ਹਮੇਸ਼ਾ ਵੱਖਰਾ ਕਰਨ ਦੇ ਵਿੱਚ ਹੁੰਦੇ ਨੇ, ਕਿਵੇਂ ਆਈਡੀਆ ਆਇਆ?
ਦੇਖੋ ਜੀ, ਅੱਧਾ ਪੰਜਾਬ ਤਾਂ ਸਾਡਾ ਸਾਰਾ ਬਾਹਰ ਜਾਈ ਜਾਂਦਾ, ਅੱਧਾ ਪੰਜਾਬ ਵੈਸਟਰਨ ਕਲਚਰ ਵੱਲ ਚੱਲਿਆ ਹੋਇਆ ਹੈ। ਦੇਖੋ, ਆਪਾਂ ਸਾਰੇ ਪੰਜਾਬ ਦੇ ਬੱਚੇ ਆ, ਆਪਾਂ ਨੂੰ ਵੈਸਟਰਨ ਕਲਚਰ ਵਾਲੇ ਦਿਨ ਨੇ ਸ਼ੋਭਾ ਹੀ ਨਹੀਂ ਦਿੰਦੇ। ਤਾਂ ਹੀ ਕਰਕੇ 8ਵੀਂ ਵਾਰੀ ਰੋਟੀ ਡੇ ਮਨਾਇਆ ਗਿਆ ਹੈ ਸਾਡੀ ਐਨਜੀਓ ਵੱਲੋਂ ਰੱਖ ਬਾਗ ਦੇ ਬਾਹਰ। ਇੰਦਾ ਹੀ ਹਰ ਇੱਕ ਸਾਲ ਰੋਟੀ ਡੇ ਮਨਾਇਆ ਜਾਊਗਾ ਤੇ ਅਗਲੇ ਸਾਲ ਤੋਂ ਨਾਲ ਰੋਟੀ ਡੇ ਦੇ ਨਾਲ ਮੈਡੀਸਨ ਡੇ ਵੀ ਮਨਾਵਾਂਗੇ।
14 ਫਰਵਰੀ ਕਿਉਂ ਚੁਣੀ ਗਈ ਇਸ ਦਿਨ?
14 ਫਰਵਰੀ ਨੂੰ ਤੁਹਾਨੂੰ ਪਤਾ ਵੈਲੈਂਟਾਈਨ ਡੇ ਹੁੰਦਾ। ਤੁਸੀਂ ਨਾ ਸੜਕ ਤੇ ਜਾਓ, ਛੋਟੇ ਛੋਟੇ ਜਿਹੜੇ ਬੱਚੇ ਐ ਬੈਠੇ, ਉਹਨਾਂ ਨੂੰ ਤੁਸੀਂ ਪੁੱਛ ਕੇ ਦੇਖੋ ਅੱਜ ਕਿਹੜਾ ਦਿਨ ਹੈ। ਉਹਨਾਂ ਨੂੰ ਪਤਾ ਅੱਜ ਕਿਹੜਾ ਦਿਨ? ਨਹੀਂ ਪਤਾ ਨਾ। ਉਹਨਾਂ ਨੂੰ ਸਿਰਫ ਰੋਟੀ ਰੋਟੀ ਦਾ ਮਤਲਬ ਹੈ।
ਉਹਨਾਂ ਨੂੰ ਅੱਜ ਇਹ ਪਤਾ ਲੱਗ ਰਿਹਾ ਕਿ ਅੱਜ ਸਾਨੂੰ ਰੋਟੀ ਖਵਾ ਰਹੇ ਆ ਔਰ ਇਹਨਾਂ ਨੇ ਜਿਹੜੀ ਅੱਜ ਸਾਡੀ ਸੇਵਾ ਕੀਤੀ, ਉਹ ਦੁਆ ਕਰਦੇ ਆ ਕਿ ਅੱਜ ਦਾ ਦਿਨ ਨਹੀਂ, ਹਰ ਮਹੀਨੇ ਬਾਅਦ ਸਾਨੂੰ ਇਦਾਂ ਦੀ ਰੋਟੀ ਮਿਲੇ ਔਰ ਅਸੀਂ ਇਹਨਾਂ ਨੂੰ ਦੁਆ ਦਈਏ। ਉਹ ਸਭ ਤੋਂ ਵੱਡੀ ਗੱਲ ਹੈ ਕਿ ਰੱਖ ਬਾਗ ਦੇ ਬਿਲਕੁਲ ਬਾਹਰ ਅੰਦਰ, ਜਿਹੜਾ ਆਪਾਂ ਨੂੰ ਪਤਾ ਰੱਖ ਬਾਗ ਅੰਦਰ ਕੀ ਹੁੰਦਾ, ਲੇਕਿਨ ਅਸੀਂ ਇੱਥੇ ਬਾਹਰ ਲਾਇਆ ਕਿ ਉਸ ਬੰਦੇ ਨੂੰ ਵੀ ਪਤਾ ਲੱਗੇ ਕਿ ਅੱਜ ਅਸੀਂ ਰੋਟੀ ਡੇ ਮਨਾ ਰਹੇ ਹਾਂ। ਔਰ ਸਾਨੂੰ ਮਨਜੋਤ ਇਹਨਾਂ ਕਰਕੇ ਦੂਰੋਂ ਦੂਰੋਂ ਫੋਨ ਆ ਰਿਹਾ ਕਿ ਭਾਜੀ, ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ ਔਰ ਤੁਸੀਂ ਹਰ ਸਾਲ ਐਦਾਂ ਹੀ ਕਰਨਾ ਔਰ ਅਸੀਂ ਵੀ ਤੁਹਾਡੇ ਅੱਗੇ ਆਉਣ ਵਾਲੇ ਸਾਲ ਤੁਹਾਡੇ ਨਾਲ ਅਸੀਂ ਖੜਾਂਗੇ ਆ ਕੇ।
ਸੋ ਬਾਕੀ ਰੋਟੀ ਦੀ ਅਹਿਮੀਅਤ ਤੋਂ ਜਾਣੂ ਕਰਵਾਉਣ ਦੇ ਲਈ ਅੱਜ ਦਾ ਦਿਨ ਤੁਸੀਂ ਚੁਣਿਆ ਗਿਆ ਹੈਗਾ ਤੇ ਕਦੋਂ ਸ਼ੁਰੂਆਤ ਹੋਈ ਸੀ ਤੇ ਹੁਣ ਕਿਵੇਂ ਕਿਵੇਂ ਅੱਗੇ ਵਧ ਰਿਹਾ ਕਾਫਲਾ?
8 ਸਾਲ ਪਹਿਲਾਂ ਵੀ ਅਸੀਂ ਰੋਟੀ ਡੇ ਮਨਾਇਆ ਸੀਗਾ, ਚਲੋ ਉਦੋਂ ਤਾਂ ਛੋਟੇ ਲੈਵਲ ਸੀਗਾ। ਹੁਣ ਹਰ ਇੱਕ ਸਾਲ ਤੁਹਾਨੂੰ ਪਤਾ ਜਦੋਂ ਲੋਕਾਂ ਨੂੰ ਪਤਾ ਲੱਗਦਾ, ਭਰਾਵਾਂ ਨੂੰ ਪਤਾ ਲੱਗਦਾ, ਹਰ ਇੱਕ ਸਾਲ ਰੋਟੀ ਡੇ ਬਹੁਤ ਵਧੀਆ ਜਾ ਰਿਹਾ ਤੇ ਆਪਾਂ ਅਗਲੇ ਸਾਲ ਰੋਟੀ ਡੇ ਦੇ ਨਾਲ ਮੈਡੀਸਨ ਡੇ ਵੀ ਮਨਾਵਾਂਗੇ। ਜਿਹੜੇ ਜ਼ਰੂਰਤਮੰਦ ਹੈ, ਜਿਹੜੇ ਦਵਾਈ ਨਹੀਂ ਲੈ ਸਕਦੇ, ਉਹਨਾਂ ਨੂੰ ਆਪਾਂ ਮੁਫਤ ਦਵਾਈ ਪ੍ਰੋਵਾਈਡ ਕਰਾਵਾਂਗੇ ਜੀ।
ਸੋ ਬਾਕੀ ਵਿਸ਼ੇਸ਼ ਸਨਮਾਨ ਦੇ ਉੱਪਰ ਦੇਖੋ ਲਿਖਿਆ ਗਿਆ ਹੈ, ਕਾਸ਼ ਕੋਈ ਰੋਟੀ ਡੇ ਵੀ ਹੋਤਾ, ਕੋਈ ਭੂਖਾ ਨਹੀਂ ਸੋਤਾ। ਸੋ ਅੱਜ ਦੇ ਵਿੱਚ ਬਹੁਤ ਵੱਡੀ ਜਿਹੜੀ ਕਿ ਕਾਊਂਟਿੰਗ ਹੈਗੀ ਹੈ, ਜਿਹੜੇ ਲੋਕਾਂ ਨੂੰ ਰੋਟੀ ਵੀ ਨਸੀਬ ਨਹੀਂ ਹੁੰਦੀ, ਪਰ ਜਿਹੜੇ ਲੋਕ ਉਹਨਾਂ ਦੀ ਹੈਲਪ ਕਰਨ 'ਚ ਅਸਮਰਥ ਨੇ, ਉਹ ਵੀ ਕੁਝ ਭਲਾ ਕਰਕੇ ਰਾਜੀ ਨਹੀਂ। ਇਹੋ ਜਿਹੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਸਾਡੇ ਨਾਲ ਜਿਹੜੇ ਕਮਲਪ੍ਰੀਤ ਸਿੰਘ ਬੰਟੀ ਜੀ ਹੈ, ਇਹ ਬਲੱਡ ਸੇਵਾ ਕਰਦੇ ਨੇ ਜੀ। ਜਦੋਂ ਮਰਜ਼ੀ ਪੰਜਾਬ ਵਿੱਚ ਜਿੱਥੇ ਮਰਜ਼ੀ ਬਲੱਡ ਦੀ ਲੋੜ ਹੋਵੇ, ਸੈੱਲ ਦੀ ਲੋੜ ਹੋਵੇ, ਤੁਸੀਂ ਜਦੋਂ ਮਰਜ਼ੀ ਇਹਨਾਂ ਨੂੰ ਫੋਨ ਮਾਰੋ, ਬਲੱਡ ਤੇ ਸੈੱਲ ਦੇ ਮੌਕੇ ਪ੍ਰੋਵਾਈਡ ਕਰਾ ਕੇ ਦਿੰਦੇ ਆ ਜੀ।
ਦੇਖੋ ਜੀ, ਜਿਹਨਾਂ ਨੂੰ ਬਲੱਡ ਮਿਲਦਾ ਹੈ, ਜਿਹਨਾਂ ਨੂੰ ਸੈੱਲ ਮਿਲਦੇ ਆ, ਅਸਲੀ ਵੈਲਿਊ ਉਹਨਾਂ ਨੂੰ ਪਤਾ ਹੈ। ਕਹਿਣਾ ਤਾਂ ਬਹੁਤ ਸੌਖਾ ਹੈ ਜੀ, ਜਦੋਂ ਨਹੀਂ ਮਿਲਦਾ ਉਹਨਾਂ ਨੂੰ ਉਹ ਵੀ ਪਤਾ ਹੈ ਅਗਲਾ ਕਿਵੇਂ ਤੜਫਦਾ ਜੀ।
ਜੀ।
ਹਾਂਜੀ, ਆਈ ਹੈ ਸਾਰਿਆਂ ਨੂੰ ਕਿ ਮੇਰੀ ਇੱਕ ਰਿਕਵੈਸਟ ਲਾ ਲਓ, ਆਪਾਂ 14 ਤਰੀਕ ਨੂੰ ਜਿਹੜਾ ਵੈਲੈਂਟਾਈਨ ਡੇ ਦੀ ਸਟੈਂਪ ਲੱਗੀ ਹੋਈ ਹੈ, ਆਪਾਂ ਉਹ ਹਟਾ ਕੇ ਆਪਾਂ ਪੰਜਾਬ ਤੋਂ ਸ਼ੁਰੂ ਕਰੀਏ ਕਿ ਰੋਟੀ ਡੇ ਮਨਾਇਆ ਜਾਵੇ। ਕੋਈ ਵੀ ਮਤਲਬ ਜ਼ਰੂਰਤਮੰਦ ਲਾ ਲਓ ਜਾਂ ਭੁੱਖਾ ਲਾ ਲਓ, ਉਹ ਮਤਲਬ ਭੁੱਖੇ ਪੇਟ ਸੌ ਨਾ ਸਕੇ।
ਸੋ ਬਾਕੀ ਜਦੋਂ ਵੈਲੈਂਟਾਈਨ ਡੇ ਦਾ ਆਉਂਦਾ ਨਾ, ਤਾਂ ਉਹੀ ਜਿਹੜਾ ਕਿ ਅੰਗਰੇਜ਼ਾਂ ਦਾ ਦਿਨ ਹੈਗਾ, ਆਪਾਂ ਦੇ ਜ਼ਿਹਨ 'ਚ ਉਹੀ ਆਉਂਦਾ, ਪਰ ਜੇਕਰ ਯੂਥ ਚਾਹਵੇ ਤਾਂ ਹਰੇਕ ਗੱਲ ਦੀ ਜਿਹੜਾ ਕਿ ਪਲਟ ਸਕਦਾ। ਹੁਣ ਨਵੀਂ ਪਹਿਲ ਕੀਤੀ ਹੈ, ਕਿਵੇਂ ਦੇਖਦੇ ਹੋ ਇਹਨਾਂ ਨੂੰ?
ਵਧੀਆ ਪਹਿਲ ਜੀ। ਆਪਣੇ ਨਾਲ 21 ਸਾਲ ਦਾ ਨੌਜਵਾਨ ਖੜਾ ਜੀ, 18 ਸਾਲ ਦਾ ਨੌਜਵਾਨ ਖੜਾ ਹੈ, ਸਾਰੇ ਨੌਜਵਾਨ ਖੜੇ ਆ, ਵੀ ਨੌਜਵਾਨ ਭਰਾ ਆਪਣਾ ਖੜਾ ਹੈ ਤੇ ਯੂਥ ਸਾਰਾ ਚੰਗੇ ਕੰਮ ਕਰ ਰਿਹਾ ਤੇ ਵੈਲੈਂਟਾਈਨ ਛੱਡ ਕੇ ਹੁਣ ਅਗਲੇ ਸਾਲ ਮਨਜੋਤ ਵੀ ਨੇ ਕਿਹਾ ਮੈਡੀਸਨ ਡੇ ਵੀ ਬਣਾਵਾਂਗੇ। ਆਪਾਂ ਤਾਂ ਯੂਥ ਨੂੰ ਇਹ ਬੇਨਤੀ ਕਰਾਂਗੇ, ਆ ਪੁੱਠੇ ਕੰਮ ਛੱਡ ਕੇ ਮੈਡੀਸਨ ਡੇ ਬਣਾਓ, ਠੀਕ ਹੈ ਜੀ, ਉਸ ਤੋਂ ਖੂਨਦਾਨ ਕੈਂਪ ਲਾਓ, ਰੋਟੀ ਡੇ ਬਣਾਓ, ਜਿੱਥੇ ਮਰਜ਼ੀ ਬਣਾਓ ਜੀ, ਆਪਣੇ ਮਾਂ-ਬਾਪ ਨਾਲ ਸੇਵਾ ਕਰੋ ਜੀ। ਹਾਂਜੀ।
ਭਾਜੀ, ਅੱਜ ਦੀ ਡੇਟ ਦੇ ਵਿੱਚ 2000 ਰੁਪਏ ਦੀ ਬਲੱਡ ਦੀ ਬੋਤਲ ਨਹੀਂ ਮਿਲਦੀ, 3000 ਦੀ ਨਹੀਂ ਮਿਲਦੀ, ਲੋਕੀ ਕਹਿੰਦੇ 5000 ਲੈ ਲਓ। ਮੱਕੜ ਸਾਹਿਬ, ਬੰਟੀ ਜੀ, ਇਹ ਤੁਸੀਂ ਫੋਨ ਕਰਦੇ ਹੋ ਸਾਰੀ ਔਰ ਆਪਣੀ ਟੀਮ ਹੈ, ਜੇ ਬਲੱਡ ਨਹੀਂ ਮਿਲਿਆ ਨਾ ਤੇ ਆਪਣਾ ਖੂਨ ਦੇਣ ਵਾਸਤੇ CMC, DMC, polo ਹਰ ਪਾਸੇ ਪਹੁੰਚਦੇ ਆ। ਇਸ ਤੋਂ ਵੱਡਾ ਉਪਰਾਲਾ ਕੀ ਹੋ ਸਕਦਾ? ਇਹ ਭਾਜੀ ਲੋਕਾਂ ਵਾਸਤੇ ਇੱਕ ਮੈਸੇਜ ਹੈ ਔਰ ਲੋਕਾਂ ਨੂੰ ਇੱਕ ਇਹ ਹੈਗਾ ਸੁਨੇਹਾ ਹੈਗਾ ਕਿ ਤੁਸੀਂ ਵੀ ਜੋ ਅੱਜ ਤੁਸੀਂ ਰੋਟੀ ਡੇ ਮਨਾ ਰਹੇ ਹੋ, ਮੈਡੀਸਨ ਡੇ ਮਨਾ ਰਹੇ ਹੋ, ਤੁਸੀਂ ਵੀ ਇਹਦੇ ਵਿੱਚ ਹਿੱਸਾ ਲਓ ਤੇ ਭਰਾਵਾਂ ਦੀਆਂ ਬਾਹਾਂ ਬਣੋ। ਜੋ ਅੱਜ ਕੀਤਾ ਔਰ ਇਸ ਤੋਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਅਗਲਾ ਨੈਕਸਟ ਡੇ ਆਣਾ, ਅਸੀਂ ਉਸ ਤੋਂ ਵਧੀਆ ਕੀਤਾ ਜਾਵੇ ਹੋਰ।
ਸੋ ਬਾਕੀ ਜਿਸ ਤਰ੍ਹਾਂ ਨਾਲ ਯੂਥ ਬਾਹਰ ਭੱਜ ਰਿਹਾ ਹੈਗਾ ਆ, ਪਰ ਪੰਜਾਬੀ ਨੂੰ, ਪੰਜਾਬ ਨੂੰ ਸੰਭਾਲਣ ਦੇ ਲਈ ਜੇਕਰ ਯੂਥ ਕਰੇ ਚਾਹਵੇ ਤਾਂ ਇੱਥੇ ਵੀ ਵਧੀਆ ਮੁਕਾਮ ਹਾਸਲ ਹੋ ਜਾ ਸਕਦਾ, ਤੇ ਕਿਵੇਂ ਇਸ ਨੂੰ ਲੈ ਕੇ ਮੈਸੇਜ?
ਭਾਜੀ, ਸਭ ਤੋਂ ਵੱਡੀ ਗੱਲ ਹੈ ਇਹ ਪੰਜਾਬੀ ਮੁੰਡੇ, ਪੰਜਾਬੀ ਭਰਾ ਸਾਡਾ ਵੀਰ ਕਰਨੈਲ ਜੀ, ਜੋ ਹਰ ਟਾਈਮ ਰਾਸ਼ਨ ਦੀ ਸੇਵਾ ਕਰਦੇ ਆ। ਕਿਸੇ ਦਾ ਕੋਈ ਆਪਣਾ ਕੋਈ ਜਨਮ ਦਿਨ ਆਉਂਦਾ ਵਾ, ਜਨਮ ਦਿਨ ਕੇਕ ਨਾਲ ਤਾਂ ਕੱਟਦੇ ਨੇ, ਪਰ ਉਹ ਸਭ ਤੋਂ ਵੱਡੀ ਗੱਲ ਹੈ ਆਟੇ ਦੀ ਥੈਲੀ, ਦਾਲ, ਹਰ ਚੀਜ਼ ਘਰ ਪਹੁੰਚਾਉਂਦੇ ਨੇ। ਤੁਸੀਂ ਦੇਖੋ, ਪੰਜਾਬੀ ਵਾਸਤੇ ਸਭ ਤੋਂ ਵੱਡਾ ਸੁਨੇਹਾ ਕੀ ਹੈ ਕਿ ਨਾ ਭੁੱਖਾ ਸੋਵਾਂਗੇ ਤੇ ਨਾ ਅਸੀਂ ਭੁੱਖੇ ਰਵਾਂਗੇ। ਪੰਜਾਬੀ ਜਿੱਥੇ ਵੀ ਕੋਈ ਦਿੱਕਤ, ਕਿਸੇ ਪਰੇਸ਼ਾਨੀ ਆਏਗੀ, ਅਸੀਂ ਉੱਥੇ ਘਰ ਜਾ ਕੇ ਉਹਨਾਂ ਦੇ ਘਰ ਸਮਾਨ ਪਹੁੰਚਾਵਾਂਗੇ, ਚਾਹੇ ਉਹ ਅਮੀਰ ਹੋਵੇ ਤੇ ਚਾਹੇ ਗਰੀਬ ਹੋਵੇ, ਅਸੀਂ ਹਰ ਟਾਈਮ ਹਾਜ਼ਰ ਰਵਾਂਗੇ।
ਬਾਕੀ ਤਸਵੀਰਾਂ ਦੇਖ ਸਕਦੇ ਹੋ ਕਿੰਨਾ ਵੱਡਾ ਜਿਹੜਾ ਕਿ ਇੱਥੇ ਇਕੱਠ ਹੈਗਾ ਆ ਅਤੇ ਜਿਹੜੇ ਕਿ ਅੱਜ ਰੋਟੀ ਡੇ ਮਨਾਇਆ ਜਾ ਰਿਹਾ ਹੈ। ਬਕਾਇਦਾ ਜਿਹੜਾ ਕਿ ਇੱਥੇ ਜਿਹੜਾ ਕਿ ਨਾਨ ਅਤੇ ਛੋਲੇ ਦਾ ਲੰਗਰ ਲਗਾਇਆ ਗਿਆ। ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਯੂਥ ਇੱਥੇ ਪਹੁੰਚੇ ਹੋਏ ਨੇ ਅਤੇ ਖਾਸ ਦਿਨ ਇਹ ਇਸ ਕਰਕੇ ਵੀ ਹੈ ਕਿ ਕਿਉਂਕਿ ਜਿਹੜਾ ਕਿ ਵੈਲੈਂਟਾਈਨ ਡੇ ਹੈਗਾ, ਇਹ ਇੱਕ ਸਟੈਂਪ ਲੱਗੀ ਹੋਈ ਹੈ ਕਿ ਇਹ ਜਿਹੜਾ ਕਿ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਆਪਣੇ ਪਿਆਰ ਦਾ ਇਜ਼ਹਾਰ ਕਰਨ ਲਈ ਮਨਾਉਂਦੇ ਨੇ, ਪਰ ਹੁਣ ਇਸ ਜਿਹੜੀ ਕਿ ਧਾਰਨਾ ਨੂੰ ਬਦਲਿਆ ਹੈਗਾ ਆ ਅਤੇ ਰੋਟੀ ਡੇ ਦੇ ਵਜੋਂ ਇਸ ਦਿਨ ਦੀ ਸ਼ੁਰੂਆਤ ਕੀਤੀ ਗਈ ਹੈ। ਸੋ ਬਹੁਤ ਬੇਹੱਦ ਵਧੀਆ ਉਪਰਾਲਾ ਕੀਤਾ ਗਿਆ ਹੈਗਾ ਆ ਅਤੇ ਵੱਖ-ਵੱਖ ਜਿਹੜੇ ਕਿ ਭਾਵੇਂ ਉਹ ਸਿਆਸੀ ਆਗੂ ਹੋਣ, ਧਾਰਮਿਕ ਸੰਸਥਾਵਾਂ ਦੇ ਨੁਮਾਇੰਦੇ ਹੋਣ, ਸਮਾਜਿਕ ਸੰਸਥਾਵਾਂ ਦੇ ਨੁਮਾਇੰਦੇ ਹਨ, ਉਹ ਵੱਡੀ ਗਿਣਤੀ ਦੇ ਵਿੱਚ ਉਹ ਇੱਥੇ ਪਹੁੰਚ ਰਹੇ ਹੈਗੇ ਨੇ ਅਤੇ ਨੌਜਵਾਨਾਂ ਦੇ ਇਸ ਕੰਮ ਦੀ ਜਿਹੜੀ ਕਿ ਕਾਫੀ ਸ਼ਲਾਘਾ ਕੀਤੀ ਜਾ ਰਹੀ ਹੈਗੀ ਹੈ। ਤਸਵੀਰਾਂ ਇਸ ਗੱਲ ਦੀ ਅਗਵਾਈ ਭਰਦੀਆਂ ਨੇ ਕਿ ਜਿਹੜਾ ਕਿ ਇਹ ਨੌਜਵਾਨਾਂ ਦੇ ਵੱਲੋਂ ਉਪਰਾਲਾ ਕੀਤਾ ਗਿਆ ਬੇਹੱਦ ਕਾਬਲੇ ਤਾਰੀਫ ਹੈਗਾ ਆ ਅਤੇ ਲੋਕ ਇਸ ਨੂੰ ਕਾਫੀ ਪਸੰਦ ਵੀ ਕਰ ਰਹੇ ਨੇ। ਸਾਡੇ ਨਾਲ ਗੁਰਦੀਪ ਗੋਸ਼ਾ ਜੀ ਮੌਜੂਦ ਨੇ। ਗੋਸ਼ਾ ਜੀ, ਬੇਹੱਦ ਵਧੀਆ ਪਹਿਲ ਕਦਮੀ ਕੀਤੀ ਗਈ ਹੈ, ਕਿਵੇਂ ਦੇਖਦੇ ਹੋ? ਇਹ ਨੌਜਵਾਨਾਂ ਨੇ ਵੈਲੈਂਟਾਈਨ ਦਾ ਪੱਕਾ ਹੀ ਬਦਲਤਾ ਹੈਗਾ ਕਿ ਰੋਟੀ ਦੇ ਵਜੋਂ ਉਸ ਨੂੰ ਮਨਾਉਣਾ ਸ਼ੁਰੂ ਕਰ
ਮੈਂ ਤਾਂ ਅੱਗੇ ਗੱਲ ਕਰ ਰਿਹਾ ਵੀ ਜੇ ਕਿਸੇ ਗਰੀਬ ਨੂੰ ਪੁੱਛੋ ਨਾ ਦੋ ਔਰ ਦੋ ਕਿੰਨੇ ਹੁੰਦੇ, ਉਹ ਤਾਂ ਕਹੂਗਾ ਚਾਰ ਰੋਟੀਆਂ।
ਜੀ।
ਸਾਨੂੰ ਗੁਰੂ ਨਾਨਕ ਸਾਹਿਬ ਨੇ ਸੰਦੇਸ਼ ਇਹੀ ਦਿੱਤਾ ਕਿ ਲੋਕਾਂ ਦਾ ਭਲਾ ਕਰਨਾ। ਤੇ ਮਨਜੋਤ ਜੀ ਤੇ ਰਿੰਕੂ ਜੀ 8 ਸਾਲ ਪਹਿਲਾਂ ਮੇਰੇ ਕੋਲ ਆਏ ਸੀ ਤੇ ਮੈਨੂੰ ਬੜਾ ਚੰਗਾ ਲੱਗਿਆ ਸੀਗਾ। ਤੇ ਉਹ ਜਦੋਂ ਆਏ ਤੇ ਕਹਿੰਦੇ ਵੀ ਅਸੀਂ ਰੋਟੀ ਡੇਅ ਮਨਾਉਣਾ, ਤੇ ਬੜਾ ਚੰਗਾ ਲੱਗਿਆ ਵੀ ਅੱਜ ਦੇ ਨੌਜਵਾਨ, ਸਾਡੇ ਪੰਜਾਬ ਦੇ ਨੌਜਵਾਨ ਚੜ੍ਹਦੀ ਕਲਾ ਦੇ ਵਿੱਚ ਹੈ, ਕੰਮ ਕਰ ਰਹੇ ਹੈ, ਸੇਵਾ ਕਰ ਰਹੇ ਹੈ। ਜੇ ਗੁਰੂ ਸਾਹਿਬ ਦੇ ਪਰਮਾਤਮਾ, ਚਾਹੇ ਰਾਮ ਜੀ ਦੀ ਗੱਲ ਕਰ ਲਈਏ, ਕ੍ਰਿਸ਼ਨ ਮਹਾਰਾਜ ਦੀ ਗੱਲ ਕਰ ਲਈਏ, ਗੁਰੂ ਨਾਨਕ ਸਾਹਿਬ ਦੀ ਗੱਲ ਕਰ ਲਈਏ, ਉਹ ਉਹਨਾਂ ਨੂੰ ਭਗਵਾਨ ਕਿਉਂ ਮੰਨਿਆ? ਕਿਉਂਕਿ ਉਹਨਾਂ ਨੇ ਦੁਨੀਆ ਦਾ ਭਲਾ ਕੀਤਾ। ਤੇ ਉਸੇ ਰਸਤੇ ਤੇ ਚੱਲਣਾ ਸਾਡੀ ਬੜੀ ਵੱਡੀ ਗੱਲ ਹੈ। ਤੇ ਮੈਂ ਇਹਨਾਂ ਦੋਨਾਂ ਨੌਜਵਾਨਾਂ ਦਾ ਵੀ ਧੰਨਵਾਦ ਕਰਦਾ। ਅੱਜ ਹਜ਼ਾਰਾਂ ਨੌਜਵਾਨ ਸਾਰੇ ਜਿਹੜੇ ਖੜੇ ਆ ਸਾਡੇ, ਉਹ ਇਸ ਕਰਕੇ ਕਿ ਉਹ ਅੱਜ ਕੋਈ ਪ੍ਰਪੋਜ਼ ਡੇ ਕੋਈ ਕਰ ਰਿਹਾ, ਕੋਈ ਵੈਲੈਂਟਾਈਨ ਡੇ ਕਰ ਰਿਹਾ, ਕੋਈ ਰੋਜ਼ ਡੇ ਕਰ ਰਿਹਾ, ਅੱਜ ਇਹ ਰੋਟੀ ਡੇ ਕਰ ਰਿਹਾ। ਇਸ ਤੋਂ ਵਧੀਆ ਕੋਈ ਉਪਰਾਲਾ ਨਹੀਂ ਹੋ ਸਕਦਾ। ਬਹੁਤ ਚੰਗਾ ਉਪਰਾਲਾ ਜੀ।
ਜੀ, ਸੋ ਵਾਕਈ ਬੇਹੱਦ ਸ਼ਲਾਘਾਯੋਗ ਜਿਹੜਾ ਕਿ ਉਪਰਾਲਾ ਕੀਤਾ ਜਾ ਰਿਹਾ ਤੇ ਤੁਹਾਨੂੰ ਵੀ ਚਾਹੀਦਾ ਕਿ ਪੰਜਾਬ ਨੂੰ ਜਿਹੜਾ ਕਿ ਸੰਭਾਲਣ ਦੀ ਲੋੜ ਹੈਗੀ ਹੈ। ਸੋ ਯੂਥ ਜਿਹੜਾ ਕਿ ਹੁਣ ਇਸ ਪਾਸੇ ਅੱਗੇ ਵਧ ਰਿਹਾ ਕਿ ਰੋਟੀ ਡੇ ਵਜੋਂ ਅੱਜ ਦਾ ਜਿਹੜਾ ਕਿ ਦਿਨ ਮਨਾਇਆ ਗਿਆ। ਤੁਸੀਂ ਇਸ ਦਿਨ ਨੂੰ ਕਿਵੇਂ ਮਨਾਇਆ, ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮੈਨੂੰ ਦਿਓ ਇਜਾਜ਼ਤ, ਧੰਨਵਾਦ।